Punjab ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਦੇ ਵੱਲੋਂ ਸਰਹੱਦੀ ਜ਼ਿਲ੍ਹੇ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਤੋਂ ਪੈਦਲ ਯਾਤਰਾ ਦੀ ਸ਼ੁਰੂਆਤ ਕੀਤੀ ਗਈ ਹੈ। ਸੂਬਾ ਵਾਸੀਆਂ ਨੂੰ ਨਸ਼ਿਆਂ ਵਿਰੁੱਧ ਲਾਮਬੰਦ ਹੋਣ ਦੀ ਅਪੀਲ ਵੀ ਇਸ ਮੌਕੇ ਕੀਤੀ ਗਈ। ਸੋ ਦੱਸ ਦਈਏ, ਪੰਜਾਬ ਦੇ ਦੋ ਸਰਹੱਦੀ ਜ਼ਿਲ੍ਹੇ ਗੁਰਦਾਸਪੁਰ ਅਤੇ ਅੰਮ੍ਰਿਤਸਰ ਵਿੱਚ ਇਹ ਪੈਦਲ ਯਾਤਰਾ ਪੰਜ ਦਿਨ ਚੱਲੇਗੀ। ਉੱਥੇ ਹੀ ਰਾਜਪਾਲ ਨੇ ਆਪਣੇ ਸੰਬੋਧਨ ਦੀ ਸ਼ੁਰੂਆਤ ਵਿੱਚ ਕਿਹਾ, ਉਹ ਖੁਦ ਪੈਦਲ ਚੱਲਣ ਆਏ ਨੇ ਤਾਂ ਜੋ ਪੰਜਾਬ ਭਰ ਅਤੇ ਦੇਸ਼ ਨੂੰ ਨਸ਼ਾ ਮੁਕਤ ਕਰਨ ਦਾ ਸੁਨੇਹਾ ਦਿੱਤਾ ਜਾਵੇ। ਉੱਥੇ ਹੀ ਉਹਨਾਂ ਨੇ ਆਪਣੇ ਸੰਬੋਧਨ ਵਿੱਚ ਕਿਹਾ, ਪੰਜਾਬ ਰੰਗਲਾ ਪੰਜਾਬ ਉਦੋਂ ਹੀ ਹੋਵੇਗਾ ਜਦ ਨਸ਼ਾ ਮੁਕਤ ਹੋਵੇਗਾ। ਉਹਨਾਂ ਕਿਹਾ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਸਿੱਖਾਂ ਦੇ ਦਸਾਂ ਗੁਰੂਆਂ ਦੇ ਇਤਿਹਾਸ ਤੇ ਉਹਨਾਂ ਦੇ ਜੀਵਨ ਵੱਲ ਝਾਤ ਮਾਰੀਏ ਤਾਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ।
ਸਾਡੇ ਜਿਹੜੇ ਬੱਚੇ, ਸਾਡੀ ਨੌਜਵਾਨ ਪੀੜ੍ਹੀ ਹੈ, ਜਿਹੜੀ ਕਿ ਆਪਣੇ ਰੋਜ਼ਾਨਾ ਰੋਜ਼ਮਰਾ ਦੀ ਰੂਟੀਨ ਤੋਂ ਹਟ ਕੇ ਗਲਤ ਕੁਰਾਹੇ ਪੈ ਕੇ ਇਹ ਨਸ਼ਿਆਂ ਦੇ ਵਿੱਚ ਫਸ ਰਹੇ ਨੇ, ਉਹਨਾਂ ਨੂੰ ਦੂਰ ਬਾਹਰ ਕੱਢਣ ਦਾ ਮੈਂ ਮੈਂ ਸਮਝਦਾ ਹਾਂ ਕਿ ਦੇਸ਼ ਦੇ ਵਿੱਚ ਰਹਿੰਦਿਆਂ ਸਾਡਾ ਇਹ ਫਰਜ਼ ਬਣਦਾ ਹੈ, ਹਰ ਇੱਕ ਨਾਗਰਿਕ ਦਾ ਫਰਜ਼ ਹੈ ਕਿ ਅਸੀਂ ਆਪਣੇ ਆਪ ਨੂੰ ਇਹਨਾਂ ਆਪਣੇ ਆਪ ਨੂੰ ਤੇ ਅਤੇ ਆਪਣੇ ਬੱਚਿਆਂ ਨੂੰ, ਆਪਣੀ ਆਉਣ ਵਾਲੀ ਪੀੜ੍ਹੀ ਨੂੰ ਬਚਾ ਲਈਏ, ਕਿਉਂਕਿ ਜਿਸ ਤਰ੍ਹਾਂ ਮੁਹਿੰਮ ਚਲਾਈ ਜਾ ਰਹੀ ਹੈ ਸਰਕਾਰ ਵੱਲੋਂ, ਇਸ ਤਰ੍ਹਾਂ ਤਾਂ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਹੱਦ ਤੱਕ ਅਸੀਂ ਨਸ਼ੇ ਤੇ ਕੰਟਰੋਲ ਕਰ ਸਕਦੇ ਹਾਂ। ਪਰ ਨਾਲ ਦੇ ਨਾਲ ਮੈਂ ਇੱਕ ਚੀਜ਼ ਸਮਝਦਾ ਕਿ ਇਹ ਨਸ਼ੇ ਦੇ ਵਿੱਚ ਡੁੱਬਣ ਦਾ ਇੱਕ ਬਹੁਤ ਵੱਡਾ ਕਾਰਨ ਹੈ ਕਿ ਸਾਡੇ ਵਿੱਚ ਜਿਹੜੀ ਇਹ ਨੈਤਿਕਤਾ ਖਤਮ ਹੁੰਦੀ ਜਾ ਰਹੀ ਹੈ। ਅਸੀਂ ਆਪਣੀ ਨੈਤਿਕ ਜ਼ਿੰਮੇਵਾਰੀਆਂ ਤੋਂ ਦੂਰ ਭੱਜਦੇ ਜਾ ਰਹੇ ਹਾਂ। ਕੋਈ ਸਮਾਂ ਸੀ ਜਦੋਂ ਸੰਯੁਕਤ ਪਰਿਵਾਰ ਹੁੰਦੇ ਸੀ, ਲੋਕ ਆਪਣੇ ਮਨ ਦੇ ਵਿਚਾਰ ਸਾਂਝੇ ਕਰਦੇ ਸਨ, ਜੋ ਵੀ ਕਿਸੇ ਕਿਸੇ ਦੇ ਮਨ ਦੇ ਵਿੱਚ ਦੱਬਿਆ ਹੁੰਦਾ ਸੀ, ਉਹ ਬਾਹਰ ਕੱਢ ਲੈਂਦਾ ਸੀ। ਅੱਜ ਕੱਲ੍ਹ ਡਿਪਰੈਸ਼ਨ ਦੇ ਵਿੱਚ ਜਾ ਕੇ ਲੋਕ ਨਸ਼ਿਆਂ ਦੇ ਵੱਲ ਭੱਜਦੇ ਨੇ। ਮੈਂ ਸਮਝਦਾ ਕਿ ਸਕੂਲਾਂ ਦੇ ਵਿੱਚ ਨੈਤਿਕਤਾ ਇੱਕ ਵਿਸ਼ੇ ਦੇ ਤੌਰ ਤੇ ਪੜ੍ਹਾਇਆ ਜਾਵੇ ਤਾਂ ਕਿ ਲੋਕਾਂ ਨੂੰ ਔਰ ਬੱਚਿਆਂ ਨੂੰ ਇਹ ਚੀਜ਼ ਦਾ ਗਿਆਨ ਦੇਵੇ, ਉਹਨਾਂ ਦੇ ਮਨ ਦੇ ਵਿੱਚ ਇਹ ਚੀਜ਼ ਹੋਵੇ ਕਿ ਅਸੀਂ ਆਪਣੇ ਮਾਪਿਓ ਨਾਲ ਆਪਣੇ ਵੱਡਿਆਂ ਦਾ ਆਦਰ ਕਰਨਾ ਔਰ ਨਾਲ ਦੇ ਨਾਲ ਆਪਣੇ ਅਧਿਆਪਕਾਂ ਦਾ ਸਨਮਾਨ ਕਰਦੇ ਹੋਏ ਜੋ ਵੀ ਉਹ ਕਹਿੰਦੇ ਨੇ ਸਹੀ ਰਸਤੇ ਤੇ ਜਾਣਾ ਚਾਹੀਦਾ ਹੈ। ਆਪਣੇ ਆਪ ਨੂੰ ਨਸ਼ਿਆਂ ਦੇ ਵਿੱਚ ਨਸ਼ਿਆਂ ਦੀ ਦਲਦਲ ਤੋਂ ਦੂਰ ਰੱਖਣਾ ਚਾਹੀਦਾ ਹੈ।
ਹੈ ਪੰਜਾਬ ਸਰਕਾਰ ਔਰ ਮਾਨਯੋਗ ਗਵਰਨਰ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਯੂਥ ਨੂੰ ਬਾਰਡਰ ਬੈਲਟ ਦੇ ਵਿੱਚ ਜਿਹੜਾ ਅਵੇਅਰ ਕਰਨ ਵਾਸਤੇ ਨਸ਼ਿਆਂ ਵਿਰੁੱਧ, ਇਹ ਇੱਕ ਬਹੁਤ ਵੱਡੀ ਵੱਡੀ ਜੰਗ ਆ ਜਿਹਦੇ ਵਿਰੁੱਧ ਅ, ਨੌਜਵਾਨਾਂ ਨੂੰ ਲੜਨ ਦੀ ਲੋੜ ਆ।
ਅੱਜ ਜ਼ਿਲ੍ਹਾ ਗੁਰਦਾਸਪੁਰ ਲਈ ਇਤਿਹਾਸਕ ਪਲ, ਸਮੁੱਚੇ ਜ਼ਿਲ੍ਹਾ ਵਾਸੀ ਨਸ਼ਿਆਂ ਦੇ ਖਾਤਮੇ ਦੇ ਲਈ ਆਪਣਾ ਅਹਿਦ ਲੈਣਗੇ, ਆਪਣੀ ਵਚਨਬੱਧਤਾ ਦੁਹਰਾਉਣਗੇ ਕਿ ਉਹ ਜ਼ਿਲ੍ਹਾ ਗੁਰਦਾਸਪੁਰ ਦੀ ਧਰਤੀ, ਪੰਜਾਬ ਦੀ ਧਰਤੀ ਨੂੰ ਜਿਹੜਾ ਨਸ਼ਿਆਂ ਦਾ ਜਿਹੜਾ ਕੋਹੜ ਹੈ, ਉਸ ਨੂੰ ਜੜ੍ਹੋਂ ਪੁੱਟ ਦੇਣਗੇ।
ਸਕੂਲ ਆਫ ਐਮੀਨੈਂਸ ਦੇ ਵਿਦਿਆਰਥੀ ਆ, ਸਾਰੇ ਪਲੈਕਾਰਡ ਆਪਣੇ ਦਿਖਾਉਣਗੇ ਕਿੱਦਾਂ ਮਤਲਬ ਬਣਾ ਕੇ ਲਿਆਏ ਨੇ, ਬਹੁਤ ਸਾਰੀਆਂ ਚੀਜ਼ਾਂ ਉੱਤੇ ਲਿਖ ਕੇ ਲਿਆ ਕੇ ਜਿਹੜਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਯੂਥ ਨੂੰ ਕਿ ਇਹ ਆਪਣਾ ਨਸ਼ਿਆਂ ਦਾ ਜਿਹੜਾ ਜਿਹੜੀ ਦਲਦਲ ਦੇ ਵਿੱਚ ਫਸਦਾ ਜਾ ਰਿਹਾ ਨੌਜਵਾਨ, ਡਿਪਰੈਸ ਹੋ ਕੇ ਜਾਂ ਥੋੜਾ ਉਹਨੂੰ ਲੱਗਦਾ ਹੈ ਕਿ ਸਾਡੇ ਲਈ ਕੋਈ ਰਸਤਾ ਨਹੀਂ, ਇਹ ਸਾਰੇ ਮੈਸੇਜ ਜਿਹੜੇ ਆ ਨੌਜਵਾਨ ਲਈ ਆ ਤਾਂ ਕਿ ਉਹ ਨਸ਼ਾ ਤੇ ਇੱਕ ਆ, ਉਹਦੇ ਬਦਲੇ ਨੜਿਨਵੇਂ ਹੋਰ ਚੰਗੇ ਰਾਹ ਨੇ ਜਿਹੜੇ ਚੁਣਨ ਵਾਸਤੇ ਅੱਜ ਦੇ ਇਹ ਸਕੂਲ ਆਫ ਐਮੀਨੈਂਸ ਦੇ ਵਿਦਿਆਰਥੀ ਸਾਡੇ ਇੱਥੇ ਮੈਸੇਜ ਦੇਣ ਆਏ ਆ ਮਾਨਯੋਗ ਗਵਰਨਰ ਸਾਹਿਬ ਦੀ ਯੋਗ ਅਗਵਾਈ ਦੇ ਵਿੱਚ, ਔਰ ਉਹ ਮੈਸੇਜ ਦੇਣਗੇ।
ਸੋ ਬੜੇ ਹੀ ਜਜ਼ਬੇ ਦੇ ਨਾਲ ਸਮੁੱਚੇ ਵਸਨੀਕ, ਵੱਖ-ਵੱਖ ਸਕੂਲਾਂ ਕਾਲਜਾਂ ਦੇ ਵਿਦਿਆਰਥੀ, ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਦੇ ਨੁਮਾਇੰਦੇ ਪਹੁੰਚੇ ਨੇ। ਸੋ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਜੀ ਆਇਆਂ ਨੂੰ। ਜਿਹੜਾ ਸਾਡਾ ਅੱਜ ਦਾ ਪੈਦਲ ਯਾਤਰਾ ਦਾ ਰੂਟ ਹੋਵੇਗਾ, ਦਸ ਕੁ
ਹਾਂਜੀ।
ਜਿੱਦਾਂ ਸਾਡਾ ਰੰਗਲਾ ਪੰਜਾਬ ਜਿਹੜਾ ਨਸ਼ਿਆਂ ਦੀ ਚਪੇਟ ਦੇ ਵਿੱਚ ਆਉਂਦਾ ਜਾ ਰਿਹਾ, ਤੇ ਸਾਡੀ ਇੱਕ ਛੋਟੀ ਜਿਹੀ ਕੋਸ਼ਿਸ਼ ਕਿ ਆਪਾਂ ਬੱਚੇ ਵੀ ਕੁਛ ਆਪਣਾ ਯੋਗਦਾਨ ਦੇ ਸਕੀਏ।
ਮਿੰਟ ਬਾਅਦ ਤੋਂ ਬਾਅਦ ਗਵਰਨਰ ਸਾਹਿਬ ਜਦੋਂ ਮੱਥਾ ਟੇਕ ਕੇ ਬਾਹਰ ਆ ਜਾਣਗੇ ਤਾਂ ਫੇਰ ਜਿਹੜਾ ਮਾਰਚ ਤੇ ਡੇਰਾ ਬਾਬਾ ਨਾਨਕ ਦੇ ਬਾਜ਼ਾਰ ਦੇ ਵਿੱਚੋਂ ਦੀ ਹੈਰੀਟੇਜ
ਇਸ ਕਰਕੇ ਆਪਾਂ ਸਾਰੇ ਬੱਚੇ ਇਕੱਠੇ ਹੋਏ ਹਾਂ ਇੰਨੇ ਵੱਡੇ ਪ੍ਰੋਗਰਾਮ 'ਚ ਤਾਂ ਨਸ਼ੇ ਦੇ ਪ੍ਰਤੀ।
ਕਿ ਜਿੱਦਾਂ ਕਿ ਸਾਨੂੰ ਜਿਹੜਾ ਵਾ ਆਪਣੇ ਪੜ੍ਹਾਈ ਵੱਲ ਜ਼ਿਆਦਾ ਧਿਆਨ ਦੇਣਾ ਚਾਹੀਦਾ ਵਾ, ਨਾ ਕਿ ਨਸ਼ਿਆਂ ਵੱਲ।
ਤੋਂ ਐ ਵੀ ਕਰਾਇਆ ਜਾਣਾ, ਉਹ ਵੀ ਆਪਾਂ
ਸਾ- ਖੇਡਾਂ ਵੱਲ ਜਾਣਾ ਚਾਹੀਦਾ ਵਾ।
ਖੁਸ਼ੀ ਦੀ ਲਹਿਰ ਹੈ। ਮੈਂ ਸਾਰੇ ਪੰਜਾਬੀਆਂ ਦਾ, ਇੱਥੇ ਆਏ ਮੇਰੇ ਪਾਰਟਿਸਪੈਂਟ ਦਾ ਧੰਨਵਾਦ ਕਰਦਾ। ਮੇਰਾ ਦਿਲੋਂ thanks ਹੈ ਮਾਨਯੋਗ ਗਵਰਨਰ, ਸਾਡੇ ਵਰਥੀ ਗਵਰਨਰ ਗਵਰਨਰ ਸਾਹਿਬ। ਠੀਕ ਹੈ ਜੀ, ਗਵਰਨਰ ਸਾਹਿਬ ਦਾ ਇੱਕੋ ਹੀ ਮੈਸੇਜ ਹੈ। ਤੁਸੀਂ ਵੇਖਿਆ ਕਰਤਾਰਪੁਰ ਕੋਰੀਡੋਰ ਤੋਂ ਆਪ ਪੈਦਲ ਚੱਲ ਰਹੇ ਆ। ਬੜੀ ਵੱਡੀ ਗੱਲ ਹੈ ਸਾਡੇ ਇੱਕ ਗੁਰਦਾਸਪੁਰ ਸ਼ਹਿਰ ਲਈ, ਸਾਡੇ ਡੇਰੇ ਬਾਬਾ ਨਾਨਕ ਲਈ, ਜਿੱਥੇ ਉਹਨਾਂ ਨੇ ਆਣ ਕੇ ਘਰ ਘਰ ਇਹੀ ਮੈਸੇਜ ਦਿੱਤਾ ਹੈ ਕਿ ਅਸੀਂ ਜਿਹੜਾ ਜੜ੍ਹ ਤੋਂ ਜਿਹੜਾ ਨਸ਼ਾ ਖਤਮ ਕਰਨਾ ਹੈ। ਮੈਂ ਕਹਾਂਗਾ ਕਿ ਜੇ ਉਹ ਇੰਨੀ ਏਜ 'ਚ ਆਣ ਕੇ ਇੱਕ ਇੱਕ ਸਟੈਪ ਪੁੱਟ ਰਹੇ, ਕਿਹਦੇ ਲਈ? ਸਾਡੇ ਲਈ। ਹੁਣ ਸਾਡਾ ਇੱਕ ਜੋ ਸਰਕਾਰ ਨੇ ਮੁਹਿੰਮ ਛੱਡੀ ਚਲਾਈ ਹੈ ਕਿ ਕਿਸੇ ਦੇ ਘਰ 'ਚ ਨਸ਼ਾ ਨਹੀਂ ਰਹਿਣਾ ਚਾਹੀਦਾ, ਉਹ ਅਸੀਂ ਰਲ ਮਿਲ ਕੇ ਇੱਕ ਹੱਲਾ ਮਾਰੀਏ। ਜਿਹੜੇ ਅੱਜ ਮੇਰਾ ਦੋ ਹਜ਼ਾਰ ਬੰਦਾ ਤੇ ਪੱਚੀ ਸੌ ਇਕੱਠਾ ਹੋਇਆ, ਹਰ ਘਰ ਤੋਂ ਇੱਕ ਇੱਕ ਦੋ ਦੋ ਬੰਦੇ ਆਏ ਆ, ਉਹ ਹਰ ਤੁਹਾਡੇ ਮਾਧਿਅਮ ਰਾਹੀਂ ਮੈਂ ਇਹੀ ਕਹਾਂਗਾ ਆਪਣੇ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ ਮੈਸੇਜ ਦੇਣ ਕਿ ਯਾਰ ਅਸੀਂ ਜੇ ਗਵਰਨਰ ਸਾਹਿਬ ਇਹ ਲੀਡ ਕਰ ਸਕਦੇ ਆ, ਅਸੀਂ ਉਹਦਾ ਪਾਰਟ ਬਣੀਏ, ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ, ਨਸ਼ੇ ਨੂੰ ਜੜ੍ਹ ਤੋਂ ਖਤਮ ਕਰੀਏ। ਦੂਸਰੀ ਗੱਲ ਮੈਂ ਕਹਿਣਾ ਚਾਹਾਂਗਾ, ਸੀਐਮ ਸਾਹਿਬ ਨੇ ਇੱਕ ਨੰਬਰ ਆਪਣਾ ਸ਼ੁਰੂ ਕੀਤਾ ਹੈ, ਜੇ ਕੋਈ ਨਸ਼ੇ ਦੇ ਵੇਚ ਰਿਹਾ ਜਾਂ ਕੋਈ ਕਰ ਰਿਹਾ, ਗੁਪਤ ਸੂਚਨਾ ਦੇ। ਜੇ ਕੋਈ ਵੇਚ ਰਿਹਾ, ਮੇਰਾ ਵੀਰ ਭਰਾ, ਸਾਡੀ ਜ਼ਿੰਮੇਵਾਰੀ ਹੋਏਗੀ ਨਸ਼ਾ ਛੁਡਾਊ ਕੇਂਦਰ ਖੜ ਕੇ ਉਹਦਾ ਨਸ਼ਾ ਛਡਾਉਣਾ। ਜੇ ਕੋਈ ਵੇਚ ਰਿਹਾ, ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਅੱਜ ਤੁਹਾਡਾ ਸਾਰੇ ਮੇਰੇ ਪੱਤਰਕਾਰ ਵੀਰਾਂ ਮੈਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਪ੍ਰਸ਼ਾਸਨ ਦੇ ਅੱਗੇ ਨਾਲ ਆਣ ਕੇ ਇਹ ਮੈਸੇਜ ਪਹੁੰਚਾਉਣ ਦੇ ਵਿੱਚ ਸਾਡੀ ਨਾਲ ਪਾਰਟੀਸਪੇਟ ਕੀਤਾ, ਤੇ ਮੈਂ ਤੁਹਾਨੂੰ ਆਸ ਦਿਵਾਨਾ ਕਿ ਸਾਡੇ ਵੱਲੋਂ ਕਿਸੇ ਤਰ੍ਹਾਂ ਦਾ ਵੀ ਸਹਿਯੋਗ 'ਚ ਕਮੀ ਨਹੀਂ ਰਹੇਗੀ।
ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, Ludhiana Live.